ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਮੈਂ ਸਤੀਸ਼ ਕੁਮਾਰ, ਜ਼ਿਲ੍ਹਾ ਆਟੋ ਰਿਕਸ਼ਾ ਵਰਕਰਸ ਫੈਡਰੇਸ਼ਨ ਤੋਂ ਪ੍ਰੈਜ਼ੀਡੈਂਟ। ਮੇਰੇ ਨਾਲ ਬੈਠੇ ਨੇ ਮਿਸਟਰ ਸੰਨੀ ਜੀ, ਜਿਹੜੇ ਅ, ਸਟੇਸ਼ਨ ਦੇ ਪ੍ਰੈਜ਼ੀਡੈਂਟ ਨੇ ਆਟੋ ਯੂਨੀਅਨ ਦੇ। ਸੋ ਜਿੱਥੇ ਆਟੋ ਚਾਲਕਾਂ ਨੇ ਸਾਡਾ ਬਹੁਤ ਪਿੱਛੇ ਸਾਥ ਦਿੱਤਾ, ਇਕੱਠ- ਇੱਕ ਹੁੰਗਾਰਾ ਭਰਿਆ ਔਰ ਪੂਰਾ ਕ- ਇਕੱਠ ਇਕੱਠਾ ਹੋਇਆ। ਜਦੋਂ ਅਸੀਂ ਸੀਐਮ ਸਾਹਿਬ ਕੋਲ ਜਾਣਾ ਸੀ, ਉਦੋਂ ਵੀ ਇਕੱਠੇ ਹੋਏ। ਜਦੋਂ ਡੀਜ਼ਲ ਆਟੋ ਦਾ ਅਸੀਂ ਕੈਂਪ ਲਗਾਇਆ, ਉਦੋਂ ਵੀ ਇਕੱਠੇ। ਉਹ ਸਾਰਿਆਂ ਦਾ ਨਿਚੋੜ ਅੱਜ ਕੀ ਨਿਕਲਿਆ? ਅੱਜ ਜਿੱਥੇ ਐਡੇ ਪਰੇਸ਼ਾਨੀ ਦੇ ਵਿੱਚ ਸਾਡੇ ਆਟੋ ਰਿਕਸ਼ਾ ਚਾਲਕ ਸੀਗੇ, ਡੀਜ਼ਲ ਆਟੋ ਵਾਲੇ ਜਿਹੜੇ ਪਰੇਸ਼ਾਨੀ ਸੀਗੇ, ਉਹ ਪਰੇਸ਼ਾਨੀ ਦੇ ਵਿੱਚੋਂ ਨਿਕਲ ਚੁੱਕੇ ਆ। ਆਮ ਆਦਮੀ ਪਾਰਟੀ ਨੇ ਸਾਨੂੰ ਹੁੰਗਾਰਾ ਭਰਤਾ ਵੀ ਤੁਹਾਡਾ ਕੋਈ ਵੀ ਆਟੋ ਰਿਕਸ਼ਾ ਡੀਜ਼ਲ ਦਾ ਬੰਦ ਨਹੀਂ ਹੋਊਗਾ, ਕੋਈ ਵੀ ਚੱਕਰ ਦੇ ਵਿੱਚ ਹੋਵੇ, ਕੋਈ ਵੀ ਅ- ਅ, ਡੀਜ਼ਲ ਆਟੋ ਰਿਕਸ਼ਾ ਬੰਦ ਨਹੀਂ ਹੋਊਗਾ। ਜਿਹਦੇ ਬਾਬਤ ਕੱਲ ਦੋ ਵਜੇ ਯੂਨਾਈਟਿਡ ਪੈਲੇਸ ਗਿੱਲ ਰੋਡ ਦੇ ਉੱਤੇ ਮੀਟਿੰਗ ਹੈਗੀ ਆ। ਮੀਟਿੰਗ ਦੇ ਵਿੱਚ ਜਿੰਨੇ ਵੀ ਡੀਜ਼ਲ ਆਟੋ ਰਿਕਸ਼ਾ ਚਾਲਕ ਨੇ ਜਾਂ ਗੈਸ ਵਾਲੇ ਨੇ ਜਾਂ ਈ ਰਿਕਸ਼ਾ ਚਾਲਕ ਨੇ, ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚੋ, ਤਾਂ ਜੋ ਆਪਾਂ ਦਿਖਾ ਸਕੀਏ ਸਾਡਾ ਇਕੱਠ ਕੀ ਆ, ਅ ਸਾਡੀ ਏਕਤਾ ਕੀ ਆ। ਅੱਜ ਏਕਤਾ ਨੇ ਹੀ ਸਾਨੂੰ ਬਚਾਇਆ। ਕਿੱਥੇ ਅੱਜ ਤੋਂ ਦੋ ਮਹੀਨੇ ਪਹਿਲਾਂ ਇਹ ਆਟੋ ਬੰਦ ਹੋ ਚੁੱਕੇ ਸੀ, ਬੰਦ ਹੋਣ ਦਾ ਉਹਨਾਂ ਨੇ ਆਰਡਰ ਵੀ ਕਰਤਾ ਸੀ, ਦੋ ਦਿਨ ਬੰਦ ਵੀ ਰਹੇ ਆ। ਜਦੋਂ ਅਸੀਂ ਇਕੱਠਿਆਂ ਨੇ ਆਵਾਜ਼ ਚੁੱਕੀ, ਸਾਡੀ ਆਵਾਜ਼ ਉੱਪਰ ਤੱਕ ਪਹੁੰਚੀ ਤੇ ਸਾਨੂੰ ਫਿਰ ਐਮਐਲਏ ਗੋਗੀ ਜੀ ਨੇ ਟਾਈਮ ਲੈ ਕੇ ਦਿੱਤਾ ਤੇ ਅੱਜ ਉਹ ਹੁੰਗਾਰਾ ਸਾਨੂੰ ਬਹੁਤ ਅੱਗੇ ਤੱਕ ਲੈ ਗਿਆ। ਹੁਣ ਜਦੋਂ ਤੱਕ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ, ਸਾਡੇ ਡੀਜ਼ਲ ਆਟੋ ਰਿਕਸ਼ਾ ਬੰਦ ਨਹੀਂ ਹੋਣਗੇ। ਸੋ ਮੇਰੀ ਸਮੂਹ ਚਾਲਕਾਂ ਨੂੰ, ਪ੍ਰਧਾਨਾਂ ਨੂੰ ਬੇਨਤੀ ਆ ਵੀ ਆਪਣਾ ਇੱਕ ਟਾਈਮ ਕੱਢ ਕੇ, ਕੱਲ ਦਾ ਦੋ ਘੰਟਿਆਂ ਦਾ ਟਾਈਮ ਕੱਢ ਕੇ ਜ਼ਰੂਰ ਪਹੁੰਚੋ। ਕੱਲ ਦੋ ਵਜੇ, ਮਿਤੀ ਉਨੱਤੀ ਛੇ ਉਨੱਤੀ ਪੰਜ ਦੋ ਹਜ਼ਾਰ ਚੌਵੀ, ਕੱਲ ਬੁੱਧਵਾਰ ਦੋ ਵਜੇ ਆਪਾਂ ਯੂਨਾਈਟਿਡ ਪੈਲੇਸ ਗਿੱਲ ਰੋਡ ਦੇ ਨਾਲ ਹੀ ਹੈ ਬਿਲਕੁਲ। ਯੂਨਾਈਟਿਡ ਪੈਲੇਸ ਬਹੁਤ ਮਸ਼ਹੂਰ ਜਗ੍ਹਾ ਵਾ। ਦੋ ਵਜੇ ਇੱਕ ਪ੍ਰੈਸ ਕਾਨਫਰੰਸ ਹੋਣੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਪੀ ਸਾਹਿਬ, ਜੋ ਸਾਡੇ ਵੱਲੋਂ ਅਨਾਉਂਸ ਹੋ ਚੁੱਕੇ ਆ ਵੀ ਐਮਪੀ ਸਾਹਿਬ ਨੇ, ਪੱਪੀ ਜੀ ਸਾਡੇ ਐਮਪੀ ਸਾਹਿਬ ਬਣ ਚੁੱਕੇ ਨੇ, ਆਟੋ ਵਾਲਿਆਂ ਦੇ ਐਮਪੀ ਸਾਹਿਬ ਬਣ ਚੁੱਕੇ ਨੇ। ਨਾਲ ਸਮੂਹ ਜਿੰਨੇ ਵੀ ਐਮਐਲਏ ਆ, ਸਾਰੇ ਉੱਥੇ ਨਾਲ ਆਣਗੇ, ਜਿਹੜੇ ਕਿ ਸਾਨੂੰ ਇੱਕ ਆਸ਼ੀਰਵਾਦ ਦੇਣਗੇ ਤੇ ਸਾਰੇ ਆਟੋ ਰਿਕਸ਼ਾ ਚਾਲਕਾਂ ਤੇ ਹੱਥ ਰੱਖਣਗੇ, ਆਪਣਾ ਬਹੁਤ ਵਧੀਆ ਹੱਥ ਰੱਖਣਗੇ, ਤਾਂ ਜੋ ਆਉਣ ਵਾਲੀ ਕੋਈ ਵੀ ਦਿੱਕਤ ਇਹਨਾਂ ਦੇ ਨੇੜੇ ਨਾ ਲੱਗੇ। ਮੈਂ ਇੱਕ ਸਮੂਹ ਜਿੰਨੇ ਵੀ ਆਟੋ ਚਾਲਕ ਆ ਜਾਂ ਕੋਈ ਵੀ ਪਬਲਿਕ ਆ, ਉਹਨਾਂ ਨੂੰ ਇੱਕ ਅ, ਦੱਸਣਾ ਚਾਹੁੰਦਾ ਵੀ ਪਿੱਛੇ ਜਿੰਨੀਆਂ ਵੀ ਸਰਕਾਰਾਂ ਆਈਆਂ, ਤੁਸੀਂ ਇੱਕ ਸਾਲ ਦਾ ਡਾਟਾ ਕਢਾ ਲਓ, ਤੁਸੀਂ ਪੰਜ ਸਾਲ ਦਾ ਡਾਟਾ ਕਢਾ ਲਓ, ਇਹ ਸਰਕਾਰ ਨੂੰ ਦੋ ਤੋਂ ਸਵਾ ਦੋ ਸਾਲ, ਢਾਈ ਸਾਲ ਹੋਏ ਆ। ਢਾਈ ਸਾਲਾਂ ਦੇ ਵਿੱਚ ਚਲਾਨੋਂ ਦੀ ਰੇਸ਼ਾ ਜਿਹੜਾ ਹੈਗੀ ਆ ਆਟੋ ਰਿਕਸ਼ਾ ਦੀ, ਬਹੁਤ ਘੱਟ ਆਈ ਆ, ਮਿਨੀਮਮ ਆਈ ਆ। ਜਿਨ੍ਹਾਂ ਨੇ ਬਹੁਤ ਜ਼ਿਆਦਾ ਗਲਤੀ ਕੀਤੀ, ਜਿਵੇਂ ਰੈੱਡ ਲਾਈਟ ਕ੍ਰੋਸ ਆ ਜਾਂ ਬਹੁਤ ਜ਼ਿਆਦਾ ਰੋਂਗ ਪਾਰਕਿੰਗ ਆ ਜਾਂ ਓਵਰਲੋਡ ਆ, ਕਿਤੇ ਮਾੜੇ ਮੋਟੇ ਚਲਾਨ ਉਹਨਾਂ ਦੇ ਹੋਏ ਹੋਣਗੇ। ਜੋ ਪਿਛਲੀਆਂ ਸਰਕਾਰਾਂ ਨੇ ਸਾਡੇ ਨਾਲ ਇੱਕ ਅ, ਮਤਰੇਈ ਮਾਂ ਵਰਗਾ ਜੋ ਸਲੂਕ ਕੀਤਾ ਸੀ, ਸੋ ਇਹੋ ਜਿਹਾ ਕੁਛ ਨਹੀਂ ਹੋਇਆ। ਪਿਛਲੀਆਂ ਸਰਕਾਰਾਂ ਨੇ ਆਪਾਂ ਜਦੋਂ ਰੋਲੇ ਪਾਏ ਸੀ ਕਾਂਗਰਸ ਦੇ ਟਾਈਮ ਤੇ, ਸਾਡਾ ਪੰਤਾਲੀ ਪੰਤਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਦੇ ਚਲਾਨ ਹੋਏ ਸੀ। ਸਾਡੇ ਕੋਲ ਉਹਦੇ ਇੱਕ ਇੱਕ ਚੀਜ਼ ਵੀ ਪਈ ਆ।
ਤੇ ਅਸੀਂ ਮਤਲਬ ਇਸ ਵੀਡੀਓ ਰਾਹੀਂ, ਮਾਧਿਅਮ ਰਾਹੀਂ ਅਸੀਂ ਜਿਹੜੇ ਐਮ ਐਲ ਏ ਸਾਹਿਬਾਨ ਨੇ ਜਾਂ ਐਮ ਪੀ ਸਾਹਿਬ ਨੇ, ਸਾਡੀ ਆਵਾਜ਼ ਸੁਣਦੇ ਹੋਣਗੇ। ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਦੋਂ ਸੁਪਰੀਮੋ ਸਾਹਿਬ ਇੱਥੇ ਆਏ ਸੀ, ਸਾਨੂੰ ਉਹਨਾਂ ਨੇ ਆਸ਼ਵਾਸਨ ਦਵਾਇਆ ਸੀ ਵੀ ਤੁਹਾਡੇ ਵਿੱਚੋਂ ਹੀ ਨੁਮਾਇੰਦੇ ਚੁਣ ਕੇ ਤੁਹਾਡੀ ਕੈਟਾਗਰੀ ਇੱਕ ਅਲੱਗ ਬਣਾਈ ਜਾਊਗੀ। ਸੋ ਮੈਂ ਨਾ ਅੱਗੇ ਇੱਕ ਰਿਕੁਐਸਟ ਕਰੂੰਗਾ, ਕੱਲ੍ਹ ਤੁਸੀਂ ਮੀਟਿੰਗ ਤਾਂ ਕਰਨੀ ਹੈ, ਪ੍ਰੈਸ ਕਾਨਫਰੰਸ ਕਰਨੀ ਹੈ, ਸਾਨੂੰ ਇੱਕ ਆਸ਼ੀਰਵਾਦ ਇਹ ਵੀ ਦੇ ਕੇ ਜਾਓ ਵੀ ਸਾਡੇ ਨੁਮਾਇੰਦੇ ਚੁਣ ਕੇ ਜਿਹੜਾ ਸਾਡਾ ਕੈਟਾਗਰੀ ਆ, ਇਹਨੂੰ ਇੱਕ ਅਲੱਗ ਤਰੀਕੇ ਨਾਲ, ਵਧੀਆ ਤਰੀਕੇ ਨਾਲ ਮੈਨੇਜ ਕਰ ਸਕੀਏ। ਸੋ ਮੈਂ ਇਹ ਫੇਰ ਦੁਬਾਰਾ ਕਹਿੰਦੇ ਹੋਏ, ਕੱਲ੍ਹ ਦੋ ਵਜੇ ਯੂਨਾਈਟਿਡ ਪੈਲੇਸ ਦੇ ਵਿੱਚ ਮੀਟਿੰਗ ਆ, ਸਮੂਹ ਜਿੰਨੇ ਵੀ ਆਟੋ ਚਾਲਕ ਨੇ, ਖਾਸ ਕਰਕੇ ਡੀਜ਼ਲ ਵਾਲੇ ਜ਼ਰੂਰ ਪਹੁੰਚਣ, ਕਿਉਂਕਿ ਉਹਨਾਂ ਤੇ ਬਹੁਤ ਵੱਡਾ ਅਹਿਸਾਨ ਹੈ ਸਰਕਾਰ ਦਾ, ਜੋ ਪਹਿਲਾਂ ਬੰਦ ਹੋ ਚੁੱਕੇ ਸੀ ਪਰ ਇਹ ਸਰਕਾਰ ਨੇ ਫਿਰ ਚਲਾਏ ਸਾਡੀ ਵਾਰ-ਵਾਰ ਮਿੰਨਤ ਕਰਨਾ। ਤੇ ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋ, ਆਪਣਾ ਇਕੱਠ ਦਿਖਾਓ, ਇਕੱਤਰਤਾ ਦਿਖਾਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਕੋਈ ਜੇ ਮੁਸ਼ਕਲ ਆਉਂਦੀ ਆ, ਸਾਡੀ ਏਕਤਾ ਹੀ ਸਾਡੇ ਕੰਮ ਆਊਗੀ। ਧੰਨਵਾਦ।